ਭਾਈ ਜੀ ਮੇਰਾ ਪਿੰਡ ਲੂਣਾ ਮਿਆਨਾ ਜੀ ਮੇਰੇ ਕੋਲ 4 ਬੇਲਰ ਨੇ ਸਰਕਾਰ ਨੇ ਮੈਨੂੰ ਪਿਛਲੇ ਸਾਲ ਸਬਸਿਡੀ ਦਿੱਤੀ ਸੀਗੀ ਤੇ ਅਸੀਂ ਆਲੇ-ਦਾਲੇ ਪਿੰਡਾਂ ਦੇ ਵਿੱਚ 10 ਤੋਂ 15 ਕਿਲੋਮੀਟਰ ਦੇ ਵਿੱਚ ਘੁੰਮਦੇ ਆ ਜੀ ਜਿਹੜੇ ਜੀਰੀ ਦੀ ਰਹਿਣ ਖੁਦ ਹੁੰਦੀ ਆ ਅਸੀਂ ਉਹ ਇਕੱਠੀ ਕਰਦੇ ਆ ਸਾਡੇ ਕੋਲ ਬੇਲਰ ਨੇ ਆ ਜੀ ਅਸੀਂ ਆਲੇ-ਦਾਲੇ ਏਰੀਆ ਦੇ ਵਿੱਚੋਂ ਪਰਾਲੀ ਇਕੱਠੀ ਕਰਦੇ ਆ ਅਸੀਂ ਇਹ ਤਾਂ ਕੋਈ ਕਿਸ ਤੋਂ ਕਿਸਾਨਾਂ ਤੋਂ ਕੁਝ ਵੀ ਲੈਂਦੇ ਨਹੀਂ ਅਸੀਂ 2-3 ਸਾਲ ਤੋਂ ਲੱਗੇ ਹੋਇਆ ਫਾਤੇ ਫਾਰਮ ਗੈਸ ਨੂੰ ਦਿੰਨੇ ਆ ਅਸੀਂ ਪ੍ਰਾਲੀ ਜੀ ਇਹ ਸੀ ਐਨਜੀ ਬਣਾਉਂਦੇ ਆ ਇਹ ਤੋਂ ਸਰਕਾਰ ਵੀ ਬਹੁਤ ਜ਼ੋਰ ਲੱਗਿਆ ਸਰਕਾਰ ਦਾ ਵੀ ਸਬਸਿਡੀਆਂ ਦਿੰਦੀ ਆ ਸਰਕਾਰ ਸਾਨੂੰ ਬੈਲਰਾਂ ਤੇ ਵੀ ਆਪਾਂ ਅੱਗ ਨਾ ਲਾਈਏ ਤੇ ਵਾਤਾਵਰਨ ਨੂੰ ਸ਼ੁੱਧ ਤੇ ਵਧੀਆ ਰੱਖੀਏ ਸਾਡੇ ਏਰੀਆ ਦੇ ਵਿੱਚ ਕੰਗਰਾਲੀ ਰਾਜਪੁੱਤਾਂ ਗੈਸ ਪਲਾਟ ਅਸੀਂ ਇਹਨਾਂ ਨੂੰ ਵੀ ਮਾਲ ਦਿੰਦੇ ਆ ਇਹਨਾਂ ਤੋਂ ਸੀएनजी ਪਲਾਟ ਜਿਹੜਾ ਲੱਗਿਆ ਗੈਸ ਬਣਦੀ ਹੈ ਇਹਨਾਂ ਤੋਂ ਅਸੀਂ ਪੇਪਰ ਮਿੱਲ ਜੋ ਇਹਨਾਂ ਤੋਂ ਸਟੀਮ ਬਣਾ ਕੇ ਪੇਪਰ ਤਿਆਰ ਕਰਦੇ ਨੇ ਤੇ ਹੋਰ ਵੀ ਕਈ ਮਤਲਬ ਚੀਜ਼ਾਂ ਬਣਦੀਆਂ ਨੇ ਇਹਨਾਂ ਨਾਲ ਜੋ ਸਰਕਾਰ ਨੇ ਉਪਰਾਲਾ ਕੀਤਾ ਸਬਸਿਡੀਆਂ ਦਾ ਤੇ ਅਸੀਂ ਜੋ ਬੈਲਰ ਲਏ ਸਾਨੂੰ ਵੀ ਬਹੁਤ ਮਦਦ ਮਿਲੀ ਸਰਕਾਰ ਦੀ ਲਹਿਰੇਗਾ ਕੇ ਕੋਲੇ ਪਿੰਡ ਦਾ ਪੋਟਾਲ ਪਰਾਲੀ ਤੋਂ ਬਿਜਲੀ ਬਣਾਉਂਦੇ ਨੇ ਪੂਰੇ ਲਹਿਰੇਗਾਗੇ ਦੇ 50000 ਏਕੜ 50000 ਏਕੜ ਦੇ ਵਿੱਚ ਪਰਾਲੀ ਦਾ ਟੀਲਾ ਵੀ ਸੜਨ ਨਹੀਂ ਦਿੰਦੇ

ਆਪਾਂ 25 ਗੱਲ ਨੂੰ ਜਿੰਨੇ ਜਿੰਨੇ ਪ੍ਰਸ਼ਾਸਨ ਨੇ ਨਾ ਆਏ ਤੇ ਇਸ ਪੱਟੀ ਕੱਢੀ ਜਾਏਗੀ ਇਸ ਦਾ ਨਾਮ ਨਾ ਇਹਨਾਂ ਦੂਸਰਾ ਜਿਹੜਾ ਆਪਾਂ ਕਰਾਈ ਦੇ ਗਏ ਨੇ ਇਹ ਜਿਹੜੇ ਤੋਂ ਵੱਧ ਜਾਗਦਗੀ ਆਉਂਦੀ ਹੈ ਉਹਨਾਂ ਦੇ ਬਸ ਬਸ ਕਰਾਉਂਦੇ ਨੇ ਇੱਕ ਵੀ ਨਾ ਬੰਦਾ ਬੁਲਾਉਂਦੇ ਆਪਾਂ ਰਸਟਰ ਆ ਅੱਜ ਜਿਹੜੇ ਲੱਕੀ ਡਰ ਕੱਢੇਗੇ ਨੇ ਪ੍ਰਕਿਰਮਾਰੀ ਨੂੰ ਦੱਸਦਾ ਇਹ ਕੀ ਕੀ ਹੈ ਤੇ ਕਿਨੇ ਡਰ ਕੱਢੇਗੇ ਟੋਟਲ 324 ਹੀ ਨੋਮੀਨੇ ਉਹਦੇ ਵਿੱਚੋਂ ਅਸੀਂ 317 ਜਿਹੜੇ ਅੱਜ ਪਰਚੀਆਂ ਦਾ ਚੱਲਿਆ ਸੀ ਸਿਸਟਮ ਪਰਚੀਆਂ ਦੇ ਵਿੱਚੋਂ ਜਿਨ੍ਹਾਂ ਦੀਆਂ 20 ਪਰਚੀਆਂ ਨਿਕਲੀਆਂ 20 ਦੀ ਅਲਾਟਮੈਂਟ ਦੁਕਾਨਾਂ ਦੀ ਕਰਤੀ ਆ 20 ਦੁਕਾਨਾਂ ਦੇ ਨਾਲ-ਨਾਲ ਉਹਨਾਂ ਨੂੰ ਗਾਈਡਲਾਈਨਸ ਜਿਹੜੀਆਂ ਸੀਗੀਆਂ ਉਹ ਵੀ ਦੱਸਤਾ ਉਹਨਾਂ ਨੂੰ ਕੋਈ ਵੀ 20 ਦੁਕਾਨ ਤੋਂ ਵੱਧ ਜਿਹੜਾ ਲਾਊਗਾ ਤੇ ਬੰਦ ਵੀ ਕਾਰਵਾਈ ਕੀਤੀ ਜਾਊਗੀ ਔਰ ਇਹਨਾਂ ਨੂੰ ਰੇਤਾ ਪਾਣੀ ਦੀ ਵਿਵਸਥਾ ਔਰ ਸਾਰੀ ਉੱਥੇ ਰੱਖਣੀ ਪੈਣੀ ਆ ਹਰ ਇੱਕ ਬੰਦਾ ਆਪਣੀ ਦੁਕਾਨ ਦੇ ਮੋਰੇ ਬਾਲਟੀ ਰੇਤਾ ਸਾਰਾ ਰੱਖੇ ਕੋਈ ਨਹੀਂ ਅਭਿਨਿ ਕੀ ਉਹ ਪਾਣੀ ਜਾਂ ਰੇਤਾ ਭਾਗੇ ਆਪਾਂ ਉਹਨੂੰ ਕਰ ਸਕਦੇ ਆ ਔਰ ਫਾਇਰ ਗ੍ਰੇਡ ਵੀ ਸਾਡੀ 24 ਘੰਟੇ ਜਿਹੜੀ ਹੈਗੀ ਆ ਅਮਾਨ ਜੋ ਡੀਸੀ ਸਾਹਿਬ ਵੱਲੋਂ ਔਰ ਸੀਪੀ ਸਾਹਿਬ ਵੱਲੋਂ ਡਾਇਰੈਕਸ਼ਨ ਦਿੱਤੀ ਗਈ ਹੈ 24 ਘੰਟੇ ਖੜੀ ਰਹੂਗੀ ਅਕਸਰ 2017 ਤੋਂ ਇਹ ਪ੍ਰਸਤ ਲੱਗੀ ਹੈ ਇਹਨਾਂ ਕਿ ਰਹੇਗੀ ਅਗਰ ਦੋਸਤਾਂ ਦੇਖਿੰਦੇ ਕਿ ਇਹ ਵੀ ਦੁਕਾਨਾਂ ਲੱਗੀ ਹੋਣੇ ਕਹਿੰਦੇ ਪਰ ਬਲੌਕ 100 ਤੋਂ ਵੱਧ ਹੁੰਦੇ ਨੇ ਉਹ ਅਸੀਂ ਚੈੱਕ ਕਰਦੇ ਆ ਸਾਡੇ ਏਸੀਪੀ ਸਹਿਵਾਨ ਜਿਹੜੇ ਉਸ ਇਲਾਕੇ ਦੇ ਹੈਗੇ ਆ ਉਹਨਾਂ ਨੂੰ ਡਾਇਰੈਕਸ਼ਨ ਦਿੱਤੀ ਆ 20 ਦੁਕਾਨਾਂ ਤੋਂ ਜ਼ਿਆਦਾ ਨਹੀਂ ਆ ਜੋ ਵੀ ਕਮੇਟੀ ਦੀ ਉਹਨਾਂ ਨੂੰ ਦੱਸਿਆ ਕਿ ਕਿੰਨੀ ਫੁੱਟ ਖੋਲਣੀ ਆ ਅੱਗੇ ਪਿੱਛੇ ਸਾਰੀ ਉਹਨਾਂ ਨੂੰ ਦੱਸਦਾ ਪਹਿਲਾਂ 19 ਫੁੱਟ ਖੋਲਣੀ ਕਿਦ ਕਰਨਾ ਜਿਆਦਾ ਸੀ ਹੋਣੀ ਮੈਨੂੰ ਸਿਰਫ ਇਹ ਦੱਸੋ ਜਿਹੜੇ ਨੋਰਮ ਜਿਹੜੇ ਗ੍ਰੰਥਰ ਦੇ ਲਈ ਪ੍ਰਧਾਨਾਂ ਦੀ ਗੱਲ ਕਰਦੇ ਆ ਪ੍ਰਧਾਨ ਉੱਥੇ ਜਾ ਕੇ ਧਰਨਾ ਪ੍ਰਦਰਸ਼ਨ ਕਰਦੇ ਨੇ ਥੋੜਾ ਹੋਲ ਕ੍ਰੀਏਟ ਹੋਰ ਬਹੁਤ ਥੋੜਾ ਹੋਲ ਕ੍ਰੀਏਟ ਹੁੰਦਾ ਉਸ ਤੇ ਕੀ ਕਰਦੇ ਕਿ ਦੀ ਸੁਣੋ ਮੇਰੀ ਗੱਲ ਅਸੀਂ ਆ ਜਿਹੜਾ ਇੰਨਾ ਕੀਤਾ ਉਹਨਾਂ ਨੇ ਕਰਕੇ ਕੀਤਾ ਕਿਉਂਕਿ ਹਰਕ ਨੂੰ ਅਧਿਕਾਰ ਆ ਬੇਟਾ ਠੀਕ ਆ ਪ੍ਰਦਰਸ਼ਨ ਕਾਹਨਾ ਕਿਸ ਚੀਜ਼ ਦਾ ਕਰੋਗੇ ਅੱਜ ਉਹਨਾਂ ਨੇ ਆਪ ਹੀ ਜਿਹੜੇ ਪੰਜ ਪ੍ਰਧਾਨ ਸੀਗੇ ਪੰਜਾਂ ਨੇ ਆਪ ਹੀ ਆ ਕੇ ਕੀਤਾ ਜੀ ਉਹਨਾਂ ਮੁਤਾਬਕ ਹੀ ਪਰਚੀਆਂ ਨਿਕਲ ਗਈਆਂ ਠੀਕ ਆ ਉਹਨਾਂ ਨੂੰ ਦੱਸਦਾ ਜੇ ਕੋਈ ਗੱਲ ਕਰੂਗਾ ਕੋਈ ਕਾਨੂੰਨ ਹੱਥ ਲਾਊਗਾ ਬੰਦੀ ਕਾਰਵਾਈ ਕਰਾਂਗੇ ਤੇ ਉਹ ਬਾਰੇ ਤੋਂ ਅਲੱਗ ਹੀ ਸਰ ਦੇ ਪ੍ਰਧਾਨ ਦੇ ਬਣਦੇ ਨੇ ਪ੍ਰਧਾਨ ਬਣੇ ਹੁੰਦੇ ਉੱਥੇ ਫਿਰ ਟਾਕਾ ਵਾਲੀ ਦੁਕਾਨਾਂ ਦੇ ਬਾਹਰ ਅੱਗੇ ਕੋਈ ਨਹੀਂ ਪ੍ਰਧਾਨਾਂ ਨੂੰ ਅਸੀਂ ਸਾਨੂੰ ਆਂਦਾ ਦੇਖਣਾ ਸੀ ਦੇਖ ਲੈਣਾ ਪ੍ਰਧਾਨਾਂ ਨੂੰ ਠੀਕ ਹੈ ਨਾ ਜੀ ਜੋ ਵੀ ਡੀਸੀ ਸਾਹਿਬ ਸੀਪੀ ਸਾਹਿਬ ਨੂੰ ਡਾਇਰੈਕਸ਼ਨ ਹੋਵੇ ਅਸੀਂ ਉਸ ਹਾਮਲਾ ਕਾਰਵਾਈ ਕਰੂਗੇ ਜੇ ਕਿਸ ਨੇ ਆ ਕੇ ਕੋਈ ਪੁੰਨੜਵਾਜੀ ਕੀਤੀ ਜਾਂ ਗਲਤ ਕੋਈ ਕੀਤੀ ਉੱਤੇ ਮੰਦੀ ਕਾਰਵਾਈ ਕਰਾਂਗੇ ਠੀਕ ਹੈ ਅਨਸਰ ਅਜ ਹਰ ਤਰ੍ਹਾਂ ਦੇ ਆ ਵੀ ਲੋਕੇਟਰ ਉਹਦੇ ਕਿਨ ਪਾਟਵਾਰੇ ਕਿਸ ਤਰ੍ਹਾਂ ਦੇ ਜੋ ਅਸੀਂ ਬਿਲਕੁਲ ਠੀਕ ਨਿਕਲੇ ਜੀ ਵੀ ਨਿਕਲਦੇ ਆ ਵੀ ਨਿਕਲ 8 ਸਾਲ ਦੀ ਤਰ੍ਹਾਂ ਸਿਸਟਮ ਆ ਗਿਆ ਕਿੰਨੇ ਟੋਟਲ ਮੈਂਬਰ ਸੀਗੇ ਪਾਟ ਉਹ ਅਰਜੀ ਨਾਲ ਇਹਦਾ 324 ਡਰਾ ਭਰੇ ਗਏ ਸੀਗੇ 7 ਕੈਨਸਲ ਹੋ ਗਏ 317 ਜੋ ਵੀ ਡਰਾਲ ਹੋ ਗਏ ਕੈਨਸਲ ਹੋਣ ਦਾ ਕਾਰਨ ਕੀ ਗਿਆ ਸਰ ਕੋਈ ਵੈਰੀਫਿਕੇਸ਼ਨ ਨਹੀਂ ਗਿਆ ਜਾਂ ਕੁਝ ਅਗਵਾ ਦਦ ਕਾਰਨ ਹੋ ਜਾਂਦੇ ਆ ਸਾਡੀ ਨੌਲੇਜ ਚ ਵੀ ਸੀਗਾ ਸਾਨੂੰ ਆਏ ਵੀ ਥਾਣੇ ਫੋਨ ਵੀ ਬੰਦਿਆਂ ਨੂੰ ਬਾਰ ਬਾਰ ਫੋਨ ਕਰਦੇ ਲੋਕੀ ਗਏ ਨਹੀਂ ਵੈਰੀਫਿਕੇਸ਼ਨ ਕਰਾਉਣ ਉਹਦੇ ਕਰ ਕੋਈ ਬਾਹਰ ਕੋ ਆਊਟ ਆਫ ਸਟੇਸ਼ਨ ਹੋ ਗਿਆ ਉਹਦੇ ਕਰ ਇੱਕ ਲਗਾਤਾਰ ਦੇਖਣ ਨੂੰ ਮਿਲਦਾ 2017 ਤੋਂ ਪ੍ਰਸਤ ਕਰਦੀ ਜਾ ਰਹੀ ਹੈ 2017 ਤੋਂ ਬਾਅਦ ਜਿਹੜੇ ਪਲੱਸ ਹੋ ਪਾੜੇ ਨੇ ਵੀ ਲਾਟਰੀ ਵੀ ਡਰੋ ਨਿਕਲਦੇ ਉਸ ਤੋਂ ਬਾਅਦ 100 ਤੋਂ ਪਲੱਸ ਇਹ ਲੋਕ ਹੁੰਦੇ ਨੇ ਕਈ ਕਹ ਰਹੇ ਨੇ ਕਿ ਕੋਈ ਕੁਝ ਦੁਕਾਨਾ ਖੋਲਦੀ ਹੈ ਇਹ ਥੋੜਾ ਕਲੀਅਰ ਕਰ ਦਿਓ ਸਰਦਾਰ ਦਾ 2017 ਤੋਂ ਜਦੋਂ 20 ਦੁਕਾਨਾਂ ਦੀ ਅਪਲੀਕੇਸ਼ਨ ਲੱਗੀ ਨਾ ਹਾਈ ਕੋਰਟ ਵੱਲੋਂ ਤੇ ਉਹਦੇ ਵਿੱਚ ਕੀ ਸੀ ਦੁਕਾਨਾਂ ਤਾਂ 20 ਹੀ ਬਣਾਨੀਆਂ ਪੈਣੀਆਂ ਸੀ ਉਹਦੇ ਦੁਕਾਨਾਂ ਤੇ ਸਾਈਜ਼ ਵੱਡੇ ਕਰਨੇ ਪਏ ਕਿਉਂਕਿ ਹੁਣ 10 ਲੱਖ ਦੀ ਆਬਾਦੀ ਨੂੰ 20 ਬੰਦੇ ਨੇ ਮਾਲ ਵੇਚਣਾ ਮਾਲ ਰੱਖਣਾ ਵੀ ਪੈਣਾ ਨਾ ਲੋਕਾਂ ਨੇ ਲੈਣਾ ਨਾ ਹੁਣ ਬਲਡਨ ਬਰਗ ਲਾਸਟ ਤੱਕ 80 ਬਾਈ 30 ਦੀ 20 ਦੁਕਾਨਾਂ ਬਣਦੀਆਂ ਸੀ ਉਹਨੇ ਇੱਥੇ ਜਿੱਥੇ ਬਣ ਰਹੀ ਹੈ ਇਹ ਜਗ੍ਹਾ 2.5 ਏਕੜਾ ਬਲਡਨ ਬਰਗ ਸੀਗੀ 8.5 ਏਕੜ ਹੁਣ ਇੱਥੇ ਵੀ ਦੁਕਾਨਾਂ 20 ਬਣ ਰਹੀਆਂ ਨੇ ਪਰ ਹੁਣ ਸਾਈਜ਼ ਛੋਟੇ ਹੋ ਗਏ 4 ਉਹ ਕੁਝ ਹਜੇ ਨਹੀਂ ਉਹ ਜਾਰੀ ਕਰਨੀ ਹੈ ਜੇ ਉਹ ਜਦੋਂ ਸਾਨੂੰ ਲਾਇਸੈਂਸ ਮਿਲਣਗੇ ਨਾ ਉਹਦੇ ਨਾਲ ਦੇਣਗੇ ਹਜੇ ਤਾਂ ਸ਼ੁਰੂ ਕਰਨੀ ਹੈ ਦੁਕਾਨਾ ਬਣਾਉਣੀ ਹੈ ਸੀ ਕਿੰਨੇ ਦਿਨ ਪਹਿਲੇ ਅਨੁਮਤੀ ਦਿੱਤੀ ਜੀ ਤੁਹਾਨੂੰ ਸਰ ਦੇਖੋ ਉਹ ਤਾਂ ਅਨੁਮਤੀ ਤਾਂ ਅੱਜ ਤੋਂ ਹੀ ਹੈ ਚਾਹੀਦੀ ਵੈਸੇ ਮਹੀਨਾ ਹੁੰਦੀ ਟੋ ਕੀ ਟੈਂਪਰੇਰੀ ਲਾਇਸੈਂਸ ਇੱਕ ਮਹੀਨੇ ਲਈ ਵੈਲਿਡ ਹੁੰਦਾ ਹੈ ਇਹ ਹਰ ਸਾਲ ਦਾ ਹੀ ਹੋ ਗਿਆ ਜੀ ਚਾਰ ਪੰਜ ਦਿਨੇ ਦੇਨੇ ਆ ਬਸ ਕਿਹੜੀ ਜਗ੍ਹਾ ਤੇ ਇੱਕ ਪਲੇ ਕਰਦੇ ਲੋਕ ਪਠਾਨਕੋਟ ਬਾਈਪਾਸ ਤੇ ਜਿੱਥੇ ਸਰਕਸ ਲੱਗਦੀ ਹੈ ਖਾਲੀ ਪਲਾਟ ਪਿਆ ਪ੍ਰਾਈਵੇਟ ਪਲਾਟ ਅਸੀਂ ਉਹ ਰੈਂਟ ਤੇ ਲਿਆ ਹੈ ਜੀ ਦੇਖੋ ਇੱਕ ਲਾਸ ਵਾਲਾ ਜਿਹੜੇ ਦੁਕਾਨਾਂ ਲੋਟ ਹੁੰਦੀਆਂ ਤੁਸੀਂ ਦੁਕਾਨਾਂ ਲਗਾਉਂਦੇ ਹੋ ਅਕਸਰ ਦੇਖੇ ਨੇ ਆਲੇ ਵਾਲੇ ਪ੍ਰਧਾਨ ਨੇ ਉਥੇ ਧਰਨਾ ਕਰ ਰਿਹਾ ਉਹਦਾ ਕੀ ਕਰ ਰਹੇ ਨੇ ਪਿਛਲੇ ਦਿਨ ਧਰਨਾ ਕਿਸੇ ਖਾਸ ਹੋ ਜਾਣ ਲੱਗਾ ਸੀ ਨਹੀਂ ਤਾਂ ਪਟਾਕੇ ਵਾਲਾ ਪਟਾਕੇ ਨਾਲ ਨੇ ਕਦੀ ਧਰਨਾ ਨਹੀਂ ਲਾਇਆ ਨਹੀਂ ਤੁਹਾਡੀ ਗੱਲ ਨਹੀਂ ਕਰ ਰਿਹਾ ਹੋਰ ਕਿਸੇ ਜਿਹੜੇ ਪ੍ਰਧਾਨਾਂ ਦੇ ਜਲੰਧਰ ਦੇ ਪਾਸ ਧੰਨਵਾਦ ਉਹ ਸਰ ਰੂਟੀਨ ਦਾ ਕੰਮ ਹੈ ਰੂਟੀਨ ਚੱਲਦਾ ਉਹਨਾਂ ਨੇ ਆਪਣਾ ਕੰਮ ਕਰਨਾ ਸੀ ਆਪਣਾ ਕੰਮ ਕਰਨਾ ਆ ਜਾਂਦੇ ਆ ਬਹਿ ਜਾਂਦੇ ਆ ਚਲੇ ਜਾਂਦੇ ਆ ਖਤਮ ਹੋ ਜਾਂਦਾ